ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਪੰਜਾਬ ਦੇ ਵਿੱਚ ਕਰ ਰਹੇ ਨੇ। ਅੱਜ ਪੰਜਾਬ ਦੇ ਹਾਲਾਤ ਕੀ ਹੋਏ ਨੇ? ਬਰਫ਼ ਦੀ ਸਿੱਲੀ ਵਾਂਗੂ ਪੰਜਾਬ ਪਿਘਲਦਾ ਜਾ ਰਿਹਾ ਤੇ ਸਾਡੇ ਮੁੱਖ ਮੰਤਰੀ ਸਾਹਿਬ ਗੱਡੀ ਦੇ ਛੱਤ ਤੇ ਗਾਣੇ ਲਾ ਕੇ ਨੱਚ ਰਹੇ ਨੇ ਔਰ ਲਗਾਤਾਰ 2 ਸਾਲ ਤੋਂ ਇੱਕੋ ਹੀ ਗਾਣਾ ਵਜਾਇਆ ਜਾ ਰਿਹਾ ਕਿ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਦੱਬਦਾ ਕਿੱਥੇ? ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਕੀ ਪੰਜਾਬ ਦੀਆਂ ਸਮੱਸਿਆਵਾਂ ਦਾ ਹੱਲ ਜਾਂ ਪੰਜਾਬ ਦੀਆਂ ਸਾਰੇ ਸਵਾਲਾਂ ਦਾ ਜਵਾਬ ਇਹ ਇੱਕ ਗਾਣਾ? ਯਾਰ ਤਾਂ ਦਬ ਗਿਆ ਭਗਵੰਤ ਮਾਨ ਸਾਹਿਬ। ਮੁੱਖ ਮੰਤਰੀ ਬਣਦੇ ਸਾਰ ਪਹਿਲਾਂ ਦਬਿਆ ਦਿੱਲੀ ਅੱਗੇ, ਜਦੋਂ ਇੱਕ ਦਸਤਖਤ ਕਰਕੇ ਸਾਰਾ ਪੰਜਾਬ ਦਿੱਲੀ ਦਾ ਗੁਲਾਮ ਬਣਾਤਾ, ਯਾਰ ਤਾਂ ਉਸੇ ਦਿਨ ਦਬ ਗਿਆ ਸੀ। ਫਿਰ ਦਬਿਆ ਯਾਰ ਕੇਂਦਰ ਦੀ ਸਰਕਾਰ ਅੱਗੇ, ਜਦੋਂ ਪਹਿਲਾਂ ਤਾਂ BSF 40 kilometre ਸਾਡੇ ਦੇਸ਼ ਦੀ ਸਰਹੱਦ ਦੇ ਅੰਦਰ ਆ ਗਈ ਔਰ ਉਸ ਤੋਂ ਬਾਅਦ ਕੇਂਦਰ ਦੇ ਨਾਲ ਮਿਲ ਕੇ NSA ਦੇ ਝੂਠੇ ਮੁਕੱਦਮੇ ਬਣਾ ਕੇ ਪੰਜਾਬ ਦੇ ਨੌਜਵਾਨਾਂ ਨੂੰ ਪੰਜਾਬ ਤੋਂ ਬਾਹਰਲੀ ਜੇਲ੍ਹਾਂ ਦੇ ਵਿੱਚ ਸਿੱਟਿਆ। ਯਾਰ ਤਾਂ ਉਸੇ ਦਿਨ ਦਬ ਗਿਆ ਸੀ ਤੇ ਹੁਣ ਜਿਹੜਾ ਰਹਿੰਦਾ ਖੁੰਦਾ ਯਾਰ ਹੈ, ਉਹ ਦਬ ਗਿਆ ਕਾਂਗਰਸ ਅੱਗੇ। ਜਿਸ ਕਾਂਗਰਸ ਦੇ ਵਿਰੁੱਧ ਆਮ ਆਦਮੀ ਪਾਰਟੀ ਦਾ ਜਨਮ ਹੋਇਆ, ਜਿਹਨੂੰ ਕਹਿੰਦੇ ਸੀ ਕਿ ਭ੍ਰਸ਼ਟਾਚਾਰੀਆਂ ਦੀ ਮਾਂ ਹੈ ਕਾਂਗਰਸ, ਜਿਹਦੇ ਵਿਰੁੱਧ ਅੰਦੋਲਨ ਕੀਤਾ, ਅੱਜ ਉਸੇ ਕਾਂਗਰਸ ਦੇ ਨਾਲ ਸਮਝੌਤਾ ਕਰ ਲਿਆ। ਤੇ 2022 ਦੇ ਵਿੱਚ ਜਿਹੜਾ ਚੋਣ ਤੁਹਾਡਾ ਪ੍ਰਚਾਰ ਸੀ, ਉਹ ਸਾਰਾ ਇਸ ਗੱਲ ਤੇ ਸੀ ਕਿ ਕਾਂਗਰਸ ਪੰਜਾਬ ਨੂੰ ਲੁੱਟ ਕੇ ਖਾ ਗਈ। ਤਾਂ ਮੈਂ ਅੱਜ ਪੁੱਛਣਾ ਚਾਹੁੰਦਾ ਕਿ ਕੀ ਯਾਰ ਇੰਨਾ ਦਬ ਗਿਆ ਕਿ ਹੁਣ ਉਹਨੂੰ ਬੱਸਾਂ ਦੀ ਜਿਹੜੀ ਬਾਡੀਆਂ ਵਾਲਾ ਕੇਸ ਹੈ, ਉਹ ਨਹੀਂ ਦਿਖਦਾ? ਔਰ ਜਿਹੜਾ ਦੂਸਰਾ ਸਵਾਲ ਮੇਰਾ ਉਹ ਇਹ ਹੈ ਕਿ ਜਿਹੜੇ ਸੁਖਪਾਲ ਖਹਿਰਾ ਸਾਹਿਬ ਨੂੰ ਤੁਸੀਂ ਸਵੇਰੇ ਘਰੋਂ ਚੱਕਣ ਗਏ ਸੀ, ਤੁਸੀਂ ਕਹਿੰਦੇ ਸੀ ਜੀ ਸੁਖਪਾਲ ਖਹਿਰਾ ਨਾਲੋਂ ਤਾਂ ਵੱਡਾ ਕੋਈ ਡਰੱਗ ਦਾ ਤਸਕਰ ਹੀ ਹੈ ਨਹੀਂਗਾ, ਔਰ ਅੱਜ ਉਸੇ ਸੁਖਪਾਲ ਖਹਿਰਾ ਸਾਹਿਬ ਨੂੰ ਸੁਪਰੀਮ ਕੋਰਟ 'ਚ ਜਾ ਕੇ ਕਹਿੰਦੇ ਹੋ ਕਿ ਅਸੀਂ ਇਹਨਾਂ ਦੇ ਖਿਲਾਫ ਮੁਕੱਦਮਾ ਹੀ ਨਹੀਂ ਚਲਾਉਣਾ। ਤਾਂ ਫਿਰ ਮੁੱਖ ਮੰਤਰੀ ਸਾਹਿਬ, ਅੱਜ ਯਾਰ ਕਿਹੜੀ ਗੱਲੋਂ ਦਬ ਗਿਆ? ਕਿਹੜਾ ਐਸਾ ਸਮਝੌਤਾ ਹੋ ਗਿਆ ਕਿ ਤੁਹਾਨੂੰ ਸੁਪਰੀਮ ਕੋਰਟ 'ਚ ਕਹਿਣਾ ਪੈ ਗਿਆ ਕਿ ਹੁਣ ਜਿਹੜੀ ਪੰਜਾਬ ਸਰਕਾਰ ਹੈ, ਉਹ ਸੁਖਪਾਲ ਖਹਿਰਾ ਦੇ ਖਿਲਾਫ ਕੇਸ ਨਹੀਂ ਚਲਾਉਣਾ ਚਾਹੁੰਦੀ? ਇਹ ਲੋਕਾਂ ਨੂੰ ਸਪਸ਼ਟ ਤੌਰ ਤੇ ਆ ਕੇ ਦੱਸੋ ਕਿ ਅੱਜ ਜਿਹੜੇ ਭਗਵੰਤ ਮਾਨ ਸਾਹਿਬ ਗੱਡੀਆਂ ਤੇ ਚੜ੍ਹ ਕੇ ਪੰਜਾਬ ਦੇ ਮੁੱਦੇ ਵਿਸਾਰ ਕੇ ਇੱਕ ਗਾਣਾ ਲਾ ਕੇ ਨੱਚ ਰਹੇ ਨੇ, ਉਹ ਕੀ ਇਹ ਮੁੱਦਿਆਂ ਤੇ ਆ ਕੇ ਸਪਸ਼ਟ ਜਵਾਬ